ਪਰਮਾਤਮਾ ਤੋਂ ਬਾਅਦ ਜੇ ਧਰਤੀ ਤੇ ਕੋਈ ਰੱਬ ਹੈ ਤਾਂ ਉਹ ਡਾਕਟਰ ਹੈ। ਉਹ ਲਾਪਰਵਾਹੀਆਂ ਵਰਤ ਕੇ ਜਾਨਾਂ ਲੈ ਰਹੇ ਨੇ। ਚੰਡੀਗੜ੍ਹ ਦਾ ਮਸ਼ਹੂਰ ਹਸਪਤਾਲ ਹੈ ਲੈਂਡਮਾਰਕ ਹਸਪੀਟਲ, ਸੈਕਟਰ 33 ਚੰਡੀਗੜ੍ਹ।
ਸਾਡਾ ਤਾਂ ਇਹਨਾਂ ਦਾ ਵਿਸ਼ਵਾਸ ਉੱਠ ਗਿਆ ਤੇ ਮੈਂ ਇਹਨਾਂ ਦਾ ਲਾਇਸੈਂਸ ਕੈਂਸਲ ਕਰਾਉਣ ਵਾਸਤੇ ਵੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਤੱਕ ਵੀ ਪਹੁੰਚ ਕਰਾਂਗਾ, ਤਾਂ ਕਿ ਇਹ ਇਹਨਾਂ ਦੀ ਪ੍ਰੈਕਟਿਸ ਬੰਦ ਹੋਵੇ ਤੇ ਤਾਂ ਕਿ ਚੰਗੇ ਡਾਕਟਰ ਆਉਣ ਤੇ ਇਦਾਂ ਦੇ ਡਾਕਟਰਾਂ ਦਾ ਨਾਲ ਕਿਸੇ ਦਾ ਵਾਹ ਨਾ ਪਵੇ। ਦੇਖੋ, ਅਸੀਂ ਤਾਂ ਕਹਿੰਦੇ ਕਿ ਇਹਨਾਂ ਨੂੰ ਜੇਲ੍ਹ ਦੇ ਵਿੱਚ ਹੋਣੇ ਚਾਹੀਦੇ ਦੋਨੋਂ ਜਣੇ, ਇਹ ਪਿਓ ਪੁੱਤ, ਡਾਕਟਰ ਪਰਮਿੰਦਰ ਲੈਂਡਮਾਰਕ ਹਸਪੀਟਲ ਵਾਲਾ ਤੇ ਉਹਦਾ ਬੇਟਾ ਡਾਕਟਰ ਹਰਸਿਮਰਨ। ਅਸੀਂ ਚਾਹੁੰਦੇ ਕਿ ਉਹਨਾਂ ਨੂੰ ਜੇਲ੍ਹਾਂ 'ਚ ਸਜ਼ਾ ਹੋਵੇ। 32 ਸੈਕਟਰ ਵਾਲਿਆਂ ਨੇ ਲਿਖਤਾ ਕਿ ਇਹਨਾਂ ਦਾ ਡਾਇਗਨੋਜ਼ ਜਿਹੜਾ ਲੈਂਡਮਾਰਕ ਹਸਪੀਟਲ ਆ ਉਹਨਾਂ ਨੇ ਮਨਾ ਕਰਤਾ, ਇਸ ਲਈ ਅਸੀਂ MRI ਨਹੀਂ ਕਰ ਸਕਦੇ ਤੇ ਡਾਇਗਨੋਜ਼ ਨਹੀਂ ਹੋ ਸਕਦਾ। ਇਸ ਤੋਂ ਬਾਅਦ 16 ਅਪ੍ਰੈਲ ਨੂੰ ਮੇਰੇ ਮਾਤਾ ਜੀ ਪੂਰੇ ਹੋ ਜਾਂਦੇ ਆ, ਡੈਥ ਹੋ ਜਾਂਦੀ ਹੈ 32 ਸੈਕਟਰ ਦੇ ਵਿੱਚ ਹੀ।
ਪੁਲਿਸ ਨੇ ਵੀ ਇਸ ਤੇ ਮੋਹਰ ਲਾਤੀ ਹੈ, ਡਾਕਟਰਾਂ ਨੇ ਤਾਂ ਮੋਹਰ ਲਾਈ ਲਾਈ ਕਿ ਹਾਂਜੀ ਲਾਪਰਵਾਹੀ ਵਰਤੀ ਤਾਂ ਹੀ ਅਮਰਜੀਤ ਕੌਰ ਉਹਨਾਂ ਦੇ ਸਵਰਗਵਾਸ ਹੋਇਆ।
ਇਹ ਹੈਗੀ ਆ ਰਸੀਦ ਲੈਂਡਮਾਰਕ ਦੇ ਆਪਣੇ ਹੱਥ ਦੀ ਲਿਖੀ ਹੋਈ ਆ ਕਿ 120 ਲੈਵਲ ਸੋਡੀਅਮ ਹੈ ਜੋ ਬਹੁਤ ਡੇਂਜਰਸ ਹੁੰਦਾ ਹੈ। ਇਹਨੇ ਸਿਰਫ ਦਵਾਈ ਲਿਖ ਕੇ ਭੇਜਤਾ ਕਿ ਹਾਂ 3 ਤਰੀਕ ਦੀ ਐਂਟਰੀ ਹੈ, 6 ਤਰੀਕ ਦੀ ਇਹਨੂੰ ਭੇਜਿਆ ਕਿ 6 ਤਰੀਕ ਨੂੰ ਆ ਜਾਓ।
ਹੈਵੀ ਰਿਸਕ ਕਹਿ ਸਕਦੇ ਹਾਂ। ਠੀਕ ਹੈ,
ਸਾਨੂੰ ਨਾਲ ਹੀ ਭੇਜਤਾ, ਕੋਈ ਐਡਮਿਟ ਦਾ ਕੋਈ ਉਹ ਨਹੀਂ ਹੈਗਾ।
ਠੀਕ ਹੈ।
ਬਾਕੀ ਇਹ ਸਾਰੇ ਬਿੱਲ ਹੈਗੇ ਨੇ ਜਿਹੜੇ ਜਿਹੜੇ ਅਸੀਂ ਕੀਤੇ ਨੇ। ਇਹ ਉਹਨਾਂ ਦਾ ਇਲਾਜ ਚੱਲਿਆ।
ਬਸ ਇਹਨਾਂ ਨੇ ਇਹੀ ਨਹੀਂ ਲਿਖ ਕੇ ਦਿੱਤਾ ਸੀ ਬਾਡੀ 'ਚ ਕੀ ਪਾਇਆ।
ਹਾਂਜੀ, ਆਹ ਟੈਸਟ ਸੀਗੇ। ਇਸ ਲਈ ਲੈਂਡਮਾਰਕ ਹਸਪੀਟਲ ਤੁਸੀਂ ਜਾਣਾ ਆ ਤਾਂ ਆਪਣਾ ਸੋਚ ਸਮਝ ਕੇ ਜਾਈਓ। ਜੇ ਜਾਣਾ ਤਾਂ ਪ੍ਰੋਪਰ ਉਹਦਾ ਜੋ ਵੀ ਇੰਪਲਾਂਟ ਹੈਗਾ ਉਹਦੀ ਸਲਿੱਪ ਲਈਓ, ਨਹੀਂ ਤਾਂ ਇਹ ਆਪਣੇ ਨਫੇ ਵਾਸਤੇ, ਇਹ ਨਫੇ ਨੁਕਸਾਨ ਵਾਸਤੇ ਇਹ ਕੁਛ ਵੀ ਕਰ ਸਕਦੇ ਨੇ ਡਾਕਟਰ।
ਸੋ ਜਿਵੇਂ ਅਕਸਰ ਕਿਹਾ ਜਾਂਦਾ ਹੈ ਕਿ ਪਰਮਾਤਮਾ ਤੋਂ ਬਾਅਦ ਜੇ ਧਰਤੀ ਤੇ ਕੋਈ ਰੱਬ ਹੈ ਤਾਂ ਉਹ ਡਾਕਟਰ ਹੈ। ਕਹਿੰਦੇ ਵੀ ਜਿੱਥੇ ਦੂਆ ਕੰਮ ਆਉਂਦੀ ਹੈ ਉੱਥੇ ਦਵਾ ਕੰਮ ਆਉਂਦੀ ਹੈ, ਇਲਾਜ ਕੰਮ ਆਉਂਦਾ ਹੈ। ਪਰ ਕੀ ਵਾਕਈ ਹੀ ਆਪਾਂ ਕਹੀਏ ਕਿ ਰੱਬ ਦਾ ਦਰਜਾ ਪਾਉਣ ਵਾਲੇ ਡਾਕਟਰ ਆਪਣੇ ਪੇਸ਼ੇ ਨੂੰ ਲੈ ਕੇ ਇੰਨੇ ਕੁ ਸਵਾਰਥੀ ਆਪਾਂ ਕਹੀਏ ਹੋ ਚੁੱਕੇ ਨੇ ਕਿ ਜਿਨ੍ਹਾਂ ਦੇ ਮੋਢਿਆਂ ਤੇ ਜ਼ਿੰਮਾ ਹੁੰਦਾ ਜਾਨ ਬਚਾਉਣ ਦਾ, ਉਹ ਲਾਪਰਵਾਹੀਆਂ ਵਰਤ ਕੇ ਜਾਨਾਂ ਲੈ ਰਹੇ ਨੇ। ਚੰਡੀਗੜ੍ਹ ਦਾ ਮਸ਼ਹੂਰ ਹਸਪਤਾਲ ਹੈ ਲੈਂਡਮਾਰਕ ਹਸਪੀਟਲ, ਸੈਕਟਰ 33 ਚੰਡੀਗੜ੍ਹ। ਉਹਦੇ 'ਚ ਇੱਕ ਅਜਿਹੀ ਘਟਨਾ ਵਾਪਰ ਰਹੀ ਹੈ ਜਿਸ ਤੋਂ ਬਾਅਦ 8 ਮਹੀਨੇ ਲਗਾਤਾਰ ਚੰਡੀਗੜ੍ਹ ਪੁਲਿਸ ਦੀ ਇਹ ਪੜਤਾਲ ਚੱਲੀ ਤੇ ਹੁਣ ਜਾ ਕੇ FIR ਦਰਜ ਹੋ ਗਈ ਹੈ। ਮੋਹਾਲੀ ਦੀ ਇੱਕ ਸੀਨੀਅਰ ਸਿਟੀਜ਼ਨ ਦੇ ਆਪਾਂ ਕਹੀਏ ਇਲਾਜ ਵਿੱਚ ਲਾਪਰਵਾਹੀ ਵਰਤ ਕੇ ਉਹਨਾਂ ਦੀ ਜਾਨ ਚਲੀ ਗਈ। ਮਾਮਲਾ ਕੀ ਹੈ? ਉਸ ਮਹਿਲਾ ਜਿਨ੍ਹਾਂ ਦੀ ਜਾਨ ਚਲੀ ਗਈ, ਉਹਨਾਂ ਦੇ ਸੁਪੁੱਤਰ ਸੁਖਵਿੰਦਰਪਾਲ ਸਿੰਘ ਸੋਢੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸੋ ਸੋਢੀ ਸਾਹਿਬ, ਲੈਂਡਮਾਰਕ ਹਸਪੀਟਲ ਹੈ ਜਿਸ ਤੇ ਚੰਡੀਗੜ੍ਹ ਪੁਲਿਸ ਨੇ FIR ਦਰਜ ਕੀਤੀ ਹੈ, ਸੈਕਟਰ 34 ਪੁਲਿਸ ਸਟੇਸ਼ਨ ਨੇ। ਤੁਸੀਂ ਸ਼ਿਕਾਇਤ ਕਰਤਾ ਹੋ ਉਸ ਮਾਮਲੇ 'ਚ, ਕਹਾਣੀ ਕੀ ਹੈ ਸਾਰੀ, ਘਟਨਾ ਕੀ ਹੋਈ ਸੀ?
ਇੱਦਾਂ ਸੀ ਕਿ ਮੇਰੇ ਮਦਰ 16 ਮਾਰਚ ਨੂੰ ਆਪਣੇ ਘਰੇ ਗਿਰ ਗਏ ਸੀਗੇ ਤੇ ਅਮਰਜੀਤ ਕੌਰ, ਤੇ 74 ਸਾਲ ਦੇ ਸੀਗੇ, ਚੰਗੇ ਭਲੇ ਤੁਰਦੇ ਫਿਰਦੇ ਸੀਗੇ, ਬਸ ਉਹਨਾਂ ਦਾ ਪੈਰ ਅਟਕਿਆ ਤੇ ਉਹ ਗਿਰ ਗਏ ਤੇ ਉਹਨਾਂ ਦੇ ਫੈਮਰ ਬੋਨ ਫ੍ਰੈਕਚਰ ਹੋ ਗਿਆ, ਜਿਹਨੂੰ ਆਪਾਂ ਸਾਈਡ ਚੂਲਾ ਕਹਿੰਦੇ ਹਾਂ।
ਨਾਮ?
ਅਸੀਂ ਇਹਨਾਂ ਨੂੰ ਲੈਂਡਮਾਰਕ ਹਸਪੀਟਲ ਲੈ ਕੇ ਗਏ ਕਿਉਂਕਿ ਮੇਰੇ ਇਹ ਦਫ਼ਤਰ ਦੇ ਇੰਪੈਨਲਮੈਂਟ ਦੇ ਵਿੱਚ ਸੀਗਾ।
ਠੀਕ ਹੈ।
ਤੇ ਉੱਥੋਂ ਜਦੋਂ ਲੈ ਕੇ ਗਏ ਤੇ ਇਹਨਾਂ ਨੇ ਜਦ ਅਗਲੇ ਦਿਨ ਉਹਨਾਂ ਨੇ ਆਪਰੇਸ਼ਨ ਕਰਤਾ ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਜੋ ਵੀ ਪਾਉਣਾ ਬੈਸਟ ਇੰਪਲਾਂਟ ਪਾਉਣਾ ਤੇ MRI compatible ਹੋਣਾ ਚਾਹੀਦਾ। ਆਪਰੇਸ਼ਨ ਤੋਂ ਬਾਅਦ ਡਾਕਟਰ ਹਰਸਿਮਰਨ ਨੇ ਸਾਨੂੰ ਕਿਹਾ ਕਿ ਮੈਂ MRI compatible plant ਪਾਤਾ। ਉਹ ਤੋਂ 4 ਦਿਨਾਂ ਬਾਅਦ ਮੇਰੇ ਮਦਰ ਦੀ ਤਬੀਅਤ ਖਰਾਬ ਹੋ ਗਈ।
ਕਿੰਨੀ ਤਰੀਕ ਨੂੰ ਭਾਜੀ ਆਪਰੇਸ਼ਨ ਹੋ ਗਿਆ ਸੀ ਮੰਮੀ ਦਾ?
ਆਪਰੇਸ਼ਨ ਹੋਇਆ ਸੀ ਜੀ ਉਹਨਾਂ ਦਾ 17 ਤਰੀਕ ਨੂੰ, 18 ਤਰੀਕ ਨੂੰ ਸਾਨੂੰ 18 ਮਾਰਚ ਨੂੰ ਛੁੱਟੀ ਕਰਤੀ ਵੀ ਇਸੀ ਸਾਲ ਦੀ ਗੱਲ ਆ।
2024। ਠੀਕ ਹੈ। ਤੇ 33 ਸੈਕਟਰ ਹਸਪੀਟਲ।
ਤੇ ਹਾਂਜੀ, ਇੱਕ ਹਫ਼ਤੇ ਬਾਅਦ ਅਸੀਂ ਉਹਨਾਂ ਨੂੰ, ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਉਹਨਾਂ ਵੋਮਟਿੰਗ ਆਉਣ ਲੱਗ ਪਈਆਂ। ਮੈਂ ਉਹਨਾਂ ਨੂੰ ਲੈ ਕੇ ਗਿਆ ਤੇ ਉਹਨਾਂ ਨੇ ਸਾਨੂੰ ਲਿਖਤਾ ਕਿ ਦਵਾਈ ਲਿਖਤੀ ਕਿ ਇਹ ਦਵਾਈ ਨਾਲ ਠੀਕ ਹੋ ਜਾਣਗੇ, ਪਰ ਤੁਸੀਂ ਹੁਣ ਆਉਣਾ ਉਦੋਂ ਹੀ ਹੈ ਜਦੋਂ ਟਾਂਕੇ ਖੁੱਲ੍ਹਣੇ 3 ਅਪ੍ਰੈਲ ਨੂੰ। ਅਸੀਂ 3 ਅਪ੍ਰੈਲ, 2 ਅਪ੍ਰੈਲ ਨੂੰ ਮੇਰੇ ਮਾਤਾ ਜੀ ਦੀ ਤਬੀਅਤ ਹੋਰ ਖਰਾਬ ਹੋ ਗਈ, ਉਹ ਡਿਸਓਰੀਐਂਟਡ ਹੋ ਗਏ, ਜਿਵੇਂ ਬਹਿਕੀ ਬਹਿਕੀ ਗੱਲਾਂ ਕਰਨ ਲੱਗ ਪਏ।
ਹੂੰ
ਸਾਡੇ ਪਰਿਵਾਰ 'ਚ ਇੱਕ ਮੇਰਾ ਸਹੁਰਾ ਸਾਹਿਬ ਨੂੰ ਵੀ ਪ੍ਰੋਬਲਮ ਆਈ ਸੀ, ਉਹਨਾਂ ਦਾ ਸੋਡੀਅਮ ਲੈਵਲ ਘੱਟ ਹੋ ਗਿਆ ਸੀ ਤੇ ਉਹ ਉਦੋਂ ਕਿ ਬੰਦਾ ਇੱਦਾਂ ਦੀ ਗੱਲਾਂ ਕਰਦਾ, ਬਹਿਕੀ ਗੱਲਾਂ ਕਰਦਾ।
ਹੂੰ
ਤੇ 3 ਤਰੀਕ ਜਾਣ ਤੋਂ ਪਹਿਲਾਂ ਮੈਂ ਲੈਬ ਤੋਂ ਟੈਸਟ ਕਰਾ ਕੇ ਇਹਨਾਂ ਦਾ ਸੋਡੀਅਮ ਦਾ ਮਦਰ ਨੂੰ ਲੈ ਕੇ ਗਿਆ, ਜਿਹੜਾ ਬਹੁਤ ਡੇਂਜਰਸ ਲੈਵਲ 'ਤੇ ਸੀਗਾ, ਘੱਟ ਸੀਗਾ, 120 'ਤੇ ਸੀਗਾ ਸੋਡੀਅਮ ਲੈਵਲ।
ਹੂੰ ਹੂੰ
ਮੈਂ ਜਾ ਕੇ ਇਹਨਾਂ ਨੂੰ ਕਿਹਾ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਇਹ ਦਵਾਈ ਦੇ ਦਿੰਦੇ ਹਾਂ। ਉਹਨਾਂ ਨੇ ਦਵਾਈ ਲਿਖਤੀ, ਕਹਿੰਦੇ ਸਾਨੂੰ 3 ਦਿਨ ਖਾਓ ਅਤੇ ਘਰ ਚੱਲ ਜਾਓ। ਜਦ ਕਿ ਪ੍ਰੋਟੋਕੋਲ ਦੇ ਹਿਸਾਬ ਨਾਲ 124 ਤੋਂ ਹੇਠਾਂ ਜਿਹੜਾ ਵੀ ਮਰੀਜ਼ ਦਾ ਸੋਡੀਅਮ ਆਉਂਦਾ ਤਾਂ ਉਹਨੂੰ ਐਮਰਜੈਂਸੀ ਐਡਮਿਟ ਕਰਨਾ ਪੈਂਦਾ ਤੇ ਹਰ 3-4 ਘੰਟੇ ਬਾਅਦ ਉਹਨਾਂ ਨੂੰ ਇੰਜੈਕਸ਼ਨ ਦੇ ਦਿੱਤੇ ਜਾਂਦੇ ਨੇ, ਕਿ ਜਿਹੜਾ ਉਹਨਾਂ ਨੇ ਫਾਲੋ ਨਹੀਂ ਕੀਤਾ ਤੇ ਨਾ ਹੀ ਸਾਨੂੰ ਦੱਸਿਆ ਕਿਸੇ ਹੋਰ ਹਸਪਤਾਲ ਚੱਲ ਜਾਓ। ਜੇ ਸਾਨੂੰ ਦੱਸਿਆ ਹੁੰਦਾ ਤਾਂ ਸਾਨੂੰ ਪ੍ਰੋਬਲਮ ਆਉਣੀ ਨਹੀਂ ਸੀ। 3 ਤਰੀਕ ਤੋਂ ਬਾਅਦ 4, 3 ਨੂੰ ਖਾਧੀ ਦਵਾਈ, 4 ਨੂੰ ਖਾਧੀ, 4 ਤਰੀਕ ਨੂੰ ਉਹਨਾਂ ਨੂੰ ਸੀਜ਼ਰ ਆ ਗਏ, ਜਿਹਨਾਂ ਨੂੰ ਅਸੀਂ ਦੌਰੇ ਕਹਿੰਦੇ ਹਾਂ।
ਠੀਕ ਹੈ।
ਉਹ ਉਦੋਂ ਹੀ ਮਦਰ ਮੇਰੇ ਕੋਮਾ ਚਲੇ ਗਏ। ਮੈਂ ਇਹਨਾਂ ਨੂੰ ਫੋਨ ਕੀਤਾ ਡਾਕਟਰ ਹਰਸਿਮਰਨ ਨੂੰ, ਲੈਂਡਮਾਰਕ ਹਸਪੀਟਲ ਸੈਕਟਰ 33 ਨੂੰ।
ਹੂੰ।
ਉਹ ਕਹਿੰਦੇ ਕਿ ਤੁਸੀਂ ਸਾਡੇ ਕੋਲ ਇੰਤਜ਼ਾਮ ਨਹੀਂ ਹੈਗਾ ਕੋਮਾ ਵਾਲੇ ਮਰੀਜ਼ਾਂ ਵਾਸਤੇ।
ਅੱਛਾ, ਉਸ ਟਾਈਮ ਮਤਲਬ ਘਰੇ ਲੈ ਆਏ ਸੀ ਮੰਮੀ ਨੂੰ?
ਇੱਕ ਘਰੇ ਅਟੈਕ ਹੋਇਆ ਜੀ, ਜਿਹੜਾ ਕੋਮਾ ਆਇਆ ਪਹਿਲਾਂ ਘਰੇ ਹੋਇਆ 4 ਤਰੀਕ ਨੂੰ, 3 ਤਰੀਕ ਨੂੰ ਅਸੀਂ ਲੱਗ ਗਏ, 4 ਤਰੀਕ ਨੂੰ ਅਟੈਕ ਆ ਗਿਆ।
ਅੱਛਾ, ਪਹਿਲਾ ਅਟੈਕ ਘਰੇ ਹੀ ਹੋਇਆ ਸੀ ਅੱਛਾ, ਮਤਲਬ ਜਦੋਂ ਤੁਹਾਨੂੰ ਇਹਨਾਂ ਨੇ ਕਹਿ ਦਿੱਤਾ ਲੈ ਜਾਓ ਜੀ ਹੁਣ ਠੀਕ ਹੈ ਜੀ, ਛੁੱਟੀ ਕਰਤੀ ਆਪਣੇ ਵੱਲੋਂ ਉਹਨਾਂ ਨੇ।
ਨਹੀਂ, ਉਹ ਤਾਂ ਸਾਨੂੰ ਨਾਲ 2 ਘੰਟੇ ਬਾਅਦ ਭੇਜਤਾ ਸਾਨੂੰ ਉਹਨਾਂ ਨੇ।
ਅੱਛਾ, ਠੀਕ ਹੈ, ਵੀ ਕੋਈ ਖਤਰੇ ਵਾਲੀ ਗੱਲ ਨਹੀਂ, ਸਭ ਨਾਰਮਲ ਠੀਕ ਹੈ।
ਉਦੋਂ ਜਦ 3 ਤਰੀਕ ਨੂੰ ਗਏ ਆ ਤਾਂ ਕਹਿੰਦੇ ਤੁਸੀਂ ਕਹਿੰਦੇ ਇੱਥੇ ਰਹਿਣ ਦੀ ਲੋੜ ਨਹੀਂ ਹੈਗੀ, ਤੁਸੀਂ ਹਾਂ ਜਾਓ, 3 ਦਿਨ ਦਵਾਈ ਖਾਓ ਤੇ ਆ ਜਾਓ।
ਠੀਕ ਹੈ,
ਸਾਨੂੰ ਇਹ ਕੋਈ ਇਲਮ ਹੀ ਨਹੀਂ ਸੀ ਕਿ ਇਹ ਇੰਨੀ ਵੱਡੀ ਸਮੱਸਿਆ ਆ ਸਕਦੀ ਆ।
ਬਿਲਕੁਲ ਠੀਕ ਹੈ।
4 ਤਰੀਕ ਨੂੰ ਜਦੋਂ ਉਹਨਾਂ ਨੂੰ ਸੀਜ਼ਰ ਆਏ ਤੇ ਫਿਰ ਉਹਨਾਂ ਨੇ ਇਹਨਾਂ ਨਾ ਕਰਤੀ, ਕਹਿੰਦੇ ਜਾਂ PGI ਲੈ ਜਾਂ 32। ਅਸੀਂ ਅੱਧੇ ਘੰਟੇ ਦੇ ਵਿੱਚ ਹੀ 32 ਸੈਕਟਰ ਦੇ ਹਸਪੀਟਲ ਚਲੇ ਗਏ।
ਹੂੰ
32 ਸੈਕਟਰ ਦੇ ਉਹਨਾਂ ਨੇ ਸਾਨੂੰ ICU emergency 'ਚ ਐਡਮਿਟ ਕਰ ਲਿਆ ਉਹਨਾਂ ਨੇ। ਤੇ ਪਰ ਉਹਨਾਂ ਦੇ ਨਾ ਉਹਨੇ ਸਾਰੇ ਟੈਸਟ ਕਰ ਲਏ 3-4 ਦਿਨਾਂ ਦੇ ਵਿੱਚ, ਪਰ ਉਹਨਾਂ ਨੂੰ ਜਿਹੜੇ ਦੌਰੇ ਰੁਕ ਨਹੀਂ ਰਹੇ ਸੀਗੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀਗਾ। ਉਹ ਕਹਿੰਦੇ MRI ਕਰਾਉਣੀ ਪੈਣੀ ਆ, ਤੁਸੀਂ MRI MRI ਕਰਾਇਓ। ਮੈਂ ਜਦੋਂ ਲੈ ਕੇ ਗਿਆ ਉੱਥੇ, ਉਹ ਕਹਿੰਦੇ ਤੁਹਾਡਾ ਕੋਈ ਲੇਟੈਸਟ ਮਾਤਾ ਜੀ ਦਾ ਕੋਈ ਆਪਰੇਸ਼ਨ ਹੋਇਆ? ਮੈਂ ਕਿਹਾ ਹਾਂਜੀ, ਇਹ ਲੈਂਡਮਾਰਕ ਹਸਪੀਟਲ ਸੈਕਟਰ 33 ਤੋਂ ਹੋਇਆ, ਉਹਨਾਂ ਦਾ ਸਾਈਡ ਚੂਲਾ ਟੁੱਟ ਗਿਆ ਸੀਗਾ। ਉਹ ਕਹਿੰਦੇ ਕਿ ਤੁਸੀਂ ਉੱਥੋਂ ਉਹ ਲਿਖਿਆ ਨਹੀਂ ਹੋਇਆ, ਜੋ ਇਹਨਾਂ ਦੇ ਆਹ ਕਾਗਜ਼ ਆ, ਇਹ 'ਚ ਹਰੇਕ ਹਸਪੀਟਲ ਜਿਹੜਾ ਵੀ ਪਾਰਟ ਪਾਉਂਦਾ ਉਹ 'ਤੇ ਸਲਿੱਪ ਬਕਾਇਦਾ ਉਹ 'ਤੇ ਚਿਪਕਾ ਦਿੰਦਾ। ਇਹਨਾਂ ਨੇ ਕੋਈ ਨਹੀਂ ਚਿਪਕਾਈ ਤੇ ਨਾ ਹੀ ਦੱਸਿਆ ਪਾਰਟ ਹੈ ਕੀ ਸੀਗਾ। ਤੇ ਉਹ ਕਹਿੰਦੇ ਕਿ ਤੁਸੀਂ ਲਿਖਵਾ ਕੇ ਲੈ ਕੇ ਆਓ। ਮੈਂ ਡਾਕਟਰ ਹਰਸਿਮਰਨ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇੱਦਾਂ ਮੈਨੂੰ ਤੁਸੀਂ WhatsApp ਕਰ ਦਿਓ, ਮੈਂ ਇੱਥੇ ਲਾਈਨ 'ਚ ਲੱਗਿਆ ਹੋਇਆ MRI ਵਾਸਤੇ, ਤੇ ਉਹਨਾਂ ਦਾ ਨੰਬਰ ਵੀ ਆ ਗਿਆ ਮਾਤਾ ਜੀ ਦਾ। ਤੇ ਉਹ ਕਹਿੰਦਾ ਜੀ ਦੇਖੋ ਮੈਂ ਫੋਨ 'ਤੇ ਨਹੀਂ ਤੁਹਾਨੂੰ ਦੇ ਸਕਦਾ, ਤੁਸੀਂ ਮੇਰੇ ਕੋਲ ਆ ਜਾਓ ਇੱਥੇ। ਮੈਂ ਕਿਹਾ ਜੀ ਦੱਸੋ, ਮੈਂ ਹੁਣ ਮਰੀਜ਼ ਨੂੰ ਉਹ ਬੇਸੁਰਤ ਹੈਗੇ ਨੇ, ਦੁਬਾਰਾ ਚੱਕ ਕੇ ਫਿਰ ਜੀ ਤੀਜੀ ਮੰਜ਼ਿਲ ਲੈ ਕੇ ਜਾਊਂਗਾ। ਉਹ ਕਹਿੰਦਾ ਹੋ ਹੀ ਨਹੀਂ ਸਕਦਾ ਜੀ, ਤੁਸੀਂ ਇਸ ਨਾਲ ਤੁਹਾਨੂੰ ਆਉਣਾ ਹੀ ਪੈਣਾ। ਮੈਂ ਪਹੁੰਚ ਗਿਆ ਜੀ ਉੱਥੇ ਆਪਣਾ। ਜਦ ਪਹੁੰਚਿਆ ਤੇ ਇਹਨੇ ਮੈਨੂੰ ਮਨਾ ਕਰਤਾ, ਕਹਿੰਦਾ ਅਸੀਂ ਦੇ ਕੇ ਲਿਖ ਰਿਟਰਨ ਨਹੀਂ ਦੇ ਸਕਦੇ, ਤੁਸੀਂ MRI ਕਰਾ ਲਓ। ਮੈਂ ਕਿਹਾ ਜੀ ਇੱਦਾਂ ਕਿੱਦਾਂ? MRI ਕਰਾਉਣ ਦਾ ਕੀ ਹੁੰਦਾ ਫੰਡਾ ਕੀ ਹੁੰਦਾ? ਜੇ ਮੰਨ ਲਓ ਕੋਈ ਪਾਰਟ ਪਿਆ ਹੋਵੇ, ਉਹ 'ਚ ਮੈਗਨੈਟਿਕ ਹੋਵੇ, ਲੋਹਾ ਹੋਵੇ, ਤਾਂ MRI machine ਖਿੱਚ ਲੈਂਦੀ ਆ।
ਠੀਕ ਹੈ,
ਲੋਹਾ ਨਹੀਂ ਪਾਉਣਾ ਹੁੰਦਾ, ਦੂਜਾ ਮਟੀਰੀਅਲ ਹੋਣਾ ਚਾਹੀਦਾ। ਪਰ ਉਹ ਸੀਗਾ ਨਹੀਂ, ਇਹਨੇ ਇਹ ਝੂਠਾ ਸੀਗਾ।
ਬਿਲਕੁਲ ਠੀਕ।
ਇਹ ਕਹਿੰਦਾ ਮੈਂ ਦੇ ਨਹੀਂ ਸਕਦਾ, ਕਹਿੰਦਾ ਮੇਰੇ ਪਿਤਾ ਜੀ ਨਾਲ ਤੁਸੀਂ ਗੱਲ ਕਰ ਲਓ। ਇਹਦੇ ਪਿਤਾ ਜੀ ਚਾਵਲਾ ਦੇ ਵਿੱਚ, ਚਾਵਲਾ ਹਸਪੀਟਲ ਸੈਕਟਰ ਫੇਸ 7 ਦੇ ਵਿੱਚ ਬੈਠਦੇ ਨੇ, ਉੱਥੇ ਹੱਡੀਆਂ ਦਾ ਇਲਾਜ ਇਹੀ ਕਰਦੇ ਨੇ, ਡਾਕਟਰ ਪਰਮਿੰਦਰ।
ਉਹਨਾਂ ਦਾ ਨਾਮ?
ਮੈਂ ਉਹਨਾਂ ਨੂੰ ਫੋਨ 'ਤੇ ਗੱਲ ਕੀਤੀ, ਉਹ ਕਹਿੰਦੇ ਕਿ ਆਪਾਂ ਦੇਖੋ ਜੀ, ਆਪਾਂ ਤੁਹਾਨੂੰ ਲਿਖ ਕੇ ਨਹੀਂ ਦੇ ਸਕਦੇ, ਇਹ ਕੰਪਨੀ ਵਾਲਾ ਅਸੀਂ ਭੇਜਾਂਗੇ, 15 ਦਿਨ ਲੱਗੂਗੇ ਤੇ ਉਹ ਕੰਪਨੀ ਵਾਲਾ ਦਊਗਾ।
ਠੀਕ ਹੈ,
ਮੈਂ ਕਿਹਾ ਜੀ ਮੈਂ ਪਵਾਇਆ ਤੁਹਾਡੇ ਕੋਲ ਆ, ਆਪਰੇਸ਼ਨ ਤੁਹਾਡੇ ਤੋਂ ਕਰਾਇਆ, ਕੰਪਨੀ ਵਾਲੇ ਨੂੰ ਮੈਂ ਜਾਣਦਾ ਹੀ ਨਹੀਂ।
ਤੁਹਾਨੂੰ ਪਤਾ ਹੀ ਹੋਏਗਾ ਤੁਸੀਂ ਕੀ ਪਾਇਆ।
ਹਾਂ, ਉਹ ਕਹਿੰਦਾ ਮੈਂ ਨਹੀਂ ਦੇਖ ਸਕਦਾ, ਕਹਿੰਦਾ ਮੈਂ ਬਿਜ਼ੀ ਹਾਂ। ਮੈਂ ਬੜੀ ਦੇਰ ਮੇਰੇ ਨਾਲ ਗੱਲ ਕਰਦਾ ਰਿਹਾ, ਕਹਿੰਦਾ ਮੈਂ ਬਿਜ਼ੀ ਹਾਂ, ਤੁਸੀਂ। ਉਹਨੇ ਮੇਰਾ ਫੋਨ ਕੱਟਤਾ, ਜਿਹਦੀਆਂ ਸਾਰੀਆਂ ਰਿਕਾਰਡਿੰਗ, ਫੋਨ ਰਿਕਾਰਡਿੰਗਾਂ ਮੇਰੇ ਕੋਲ ਮੌਜੂਦ ਨੇ। ਤੇ ਉਸ ਤੋਂ ਬਾਅਦ ਉਹਨਾਂ ਦਾ MRI ਨਹੀਂ ਹੋ ਸਕੀ ਤੇ ਨਾ ਹੀ ਡਾਇਗਨੋਸ ਹੋ ਸਕਿਆ। 32 ਸੈਕਟਰ ਵਾਲਿਆਂ ਨੇ ਲਿਖਤਾ ਕਿ ਇਹਨਾਂ ਦਾ ਡਾਇਗਨੋਸ ਜਿਹੜਾ ਲੈਂਡਮਾਰਕ ਹਸਪੀਟਲ ਆ ਉਹਨਾਂ ਨੇ ਮਨਾ ਕਰਤਾ, ਇਸ ਲਈ ਅਸੀਂ MRI ਨਹੀਂ ਕਰ ਸਕਦੇ ਤੇ ਡਾਇਗਨੋਸ ਨਹੀਂ ਹੋ ਸਕਦਾ। ਇਸ ਤੋਂ ਬਾਅਦ 16 ਅਪ੍ਰੈਲ ਨੂੰ ਮੇਰੇ ਮਾਤਾ ਜੀ ਪੂਰੇ ਹੋ ਜਾਂਦੇ ਆ, ਡੈਥ ਹੋ ਜਾਂਦੀ ਹੈ 32 ਸੈਕਟਰ ਦੇ ਵਿੱਚ ਹੀ। ਉਸ ਤੋਂ ਬਾਅਦ ਮੈਂ ਹੈਲਥ ਸੈਕਟਰੀ ਤੇ ਐਡਵਾਈਜ਼ਰ ਸਾਹਿਬ ਚੰਡੀਗੜ੍ਹ ਦੇ ਨੂੰ ਕੰਪਲੇਂਟ ਕੀਤੀ। ਉਹਨਾਂ ਨੇ 5 ਮੈਂਬਰੀ ਬੋਰਡ ਬਣਾਤਾ, medical board, director principal doctor Atri sector 32 ਦੇ, ਡਾਇਰੈਕਟਰ ਹੈਲਥ ਸੁਮਨ ਸਿੰਘ 16 ਸੈਕਟਰ ਵਾਲੇ, ਮੈਡੀਕਲ ਸੁਪਰਡੈਂਟ ਸੈਕਟਰ 16, ਇੱਕ PGI ਦਾ ਡਾਕਟਰ ਤੇ ਇੱਕ private Indian medical association Chandigarh chapter ਦਾ ਪ੍ਰਧਾਨ ਪਵਨ ਬਾਂਸਲ। ਇਹ 5 ਜਾਣੇ ਸੀਗੇ। ਇਹਨਾਂ ਨੇ ਆਪਣੀ ਪੜਤਾਲ ਕੀਤੀ, 2 ਮਹੀਨੇ ਪੜਤਾਲ ਕੀਤੀ, ਜਿਹਦੇ 'ਚ ਪਾਇਆ ਕਿ ਇਹਨਾਂ ਡਾਕਟਰ ਦੀ ਨੈਗਲੀਜੈਂਸ, ਇੱਕ ਤਾਂ ਇਹਨਾਂ ਨੇ ਪਾਰਟ ਬਾਰੇ ਉਹਨਾਂ ਨੂੰ ਗੁੰਮਰਾਹ ਕੀਤਾ ਮਰੀਜ਼ ਨੂੰ, ਤੇ ਜਦੋਂ ਉਹਨਾਂ ਦੀ ਐਮਰਜੈਂਸੀ ਲੋੜ ਸੀ ਕੀਤਾ ਨਹੀਂ। ਨੰਬਰ 2, ਇਹਨਾਂ ਨੇ ਪ੍ਰੋਟੋਕੋਲ ਫਾਲੋ ਨਹੀਂ ਕੀਤਾ। ਜਦੋਂ ਸੋਡੀਅਮ ਲੈਵਲ ਸੀ ਇਹਨਾਂ ਨੂੰ ਐਮਰਜੈਂਸੀ ਐਡਮਿਟ ਕਰਨਾ ਪੈਂਦਾ ਬਣਦਾ ਸੀਗਾ, ਤੇ ਜਿਹਦੇ ਕਰਕੇ ਕੰਪਲੀਕੇਸ਼ਨ ਆਈਆਂ, ਤੇ ਇਹ ਜਿਹੜਾ ਕੇਸ ਹੈ ਇਹ ਨੈਗਲੀਜੈਂਸ ਦੇ ਅੰਡਰ ਆਉਂਦਾ। ਉਹਨਾਂ ਨੇ ਨੈਗਲੀਜੈਂਸ ਪ੍ਰੂਵ ਕੀਤੀ। ਉਸ ਤੋਂ ਬਾਅਦ ਮੈਂ SSP ਨੂੰ ਦਰਖਾਸਤ ਦਿੱਤੀ, SSP ਤੋਂ ਕਾਰਵਾਈ ਕਰਦੇ ਰਹੇ ਆਪਣੇ, ਤੇ ਜਿਸ ਤੋਂ ਬਾਅਦ ਡਾਕਟਰ ਪਰਮਿੰਦਰ ਆਪਣਾ ਲੈਂਡਮਾਰਕ ਹਸਪੀਟਲ ਤੇ ਸੈਕਟਰ ਫੇਸ ਚਾਵਲਾ ਫੇਸ 7 ਦਾ ਇਹ ਜੋ ਹੱਡੀਆਂ ਡਾਕਟਰ, ਇਹ 'ਤੇ ਕੇਸ ਦਰਜ ਹੋ ਗਿਆ ਤੇ ਹੋਰਾਂ ਤੇ ਉਹ 'ਚ ਉਹਦਾ ਬੇਟਾ ਡਾਕਟਰ ਹਰਸਿਮਰਨ ਲੈਂਡਮਾਰਕ ਦਾ, ਉਹਦੇ ਤੇ ਵੀ ਕੇਸ ਦਰਜ ਹੋਇਆ। ਤੇ ਹੁਣ ਸਾਡੀ ਇਹ ਹੈ ਕਿ ਅਸੀਂ ਹੁਣ ਦੇਖੋ ਕਿ ਕਿਸੇ ਹੋਰ ਨਾਲ ਮੇਰੇ ਮਾਤਾ ਜੀ ਤੇ ਚਲੇ ਗਏ, ਪਰ ਅਸੀਂ ਚਾਹੁੰਦੇ ਕਿਸੇ ਹੋਰ ਮਰੀਜ਼ ਨਾਲ ਇੱਦਾਂ ਧੱਕਾ ਨਾ ਹੋਵੇ ਤੇ ਕੋਈ ਸਬ ਸਟੈਂਡਰਡ ਪਾਰਟ ਨਾ ਪਾਇਆ ਜਾਵੇ, ਕੱਲ੍ਹ ਨੂੰ ਉਹਨਾਂ ਨੂੰ ਹੋਰ ਕੰਪਲੀਕੇਸ਼ਨ ਨਾ ਆਵੇ। ਇਸ ਲਈ ਲੈਂਡਮਾਰਕ ਹਸਪੀਟਲ ਤੁਸੀਂ ਜਾਣਾ ਆ ਤਾਂ ਆਪਣਾ ਸੋਚ ਸਮਝ ਕੇ ਜਾਈਓ। ਜੇ ਜਾਣਾ ਤਾਂ ਪ੍ਰੋਪਰ ਉਹਦਾ ਜੋ ਵੀ ਇੰਪਲਾਂਟ ਹੈਗਾ ਉਹਦੀ ਸਲਿੱਪ ਲਈਓ, ਨਹੀਂ ਤਾਂ ਇਹ ਆਪਣੇ ਨਫੇ ਵਾਸਤੇ, ਇਹ ਨਫੇ ਨੁਕਸਾਨ ਵਾਸਤੇ ਇਹ ਕੁਛ ਵੀ ਕਰ ਸਕਦੇ ਨੇ ਡਾਕਟਰ। ਤੇ ਸਾਡਾ ਤਾਂ ਇਹਨਾਂ ਦਾ ਵਿਸ਼ਵਾਸ ਉੱਠ ਗਿਆ ਤੇ ਮੈਂ ਇਹਨਾਂ ਦਾ ਲਾਇਸੈਂਸ ਕੈਂਸਲ ਕਰਾਉਣ ਵਾਸਤੇ ਵੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਤੱਕ ਵੀ ਪਹੁੰਚ ਕਰਾਂਗਾ, ਤਾਂ ਕਿ ਇਹ ਇਹਨਾਂ ਦੀ ਪ੍ਰੈਕਟਿਸ ਬੰਦ ਹੋਵੇ ਤੇ ਤਾਂ ਕਿ ਚੰਗੇ ਡਾਕਟਰ ਆਉਣ ਤੇ ਇਦਾਂ ਦੇ ਡਾਕਟਰਾਂ ਦਾ ਨਾਲ ਕਿਸੇ ਦਾ ਵਾਹ ਨਾ ਪਵੇ।
ਬਿਲਕੁਲ ਠੀਕ ਹੈ।
ਹਾਂਜੀ,
ਇਹ ਕਿੰਨਾ ਕੁ ਪੈਸਾ ਇਹਨਾਂ ਨੇ ਲਿਆ ਤੁਹਾਡੇ ਤੋਂ?
ਦੇਖੋ, ਇਹਨਾਂ ਨੇ ਇਹ ਕਹਿੰਦੇ ਸੀਗੇ ਕਿ ਜਿਹੜਾ ਬਾਕੀਆਂ ਤੋਂ ਲੈਂਦੇ ਆ, ਅਸੀਂ 70,000 ਰੁਪਇਆ ਪਾਰਟ ਦਾ ਪੈਂਦਾ ਆ, ਪਰ ਟ੍ਰਿਬਿਊਨ ਇੰਪੈਨਲਮੈਂਟ, ਜਿਵੇਂ ਇੰਪੈਨਲਮੈਂਟ ਹੁੰਦਾ ਤਾਂ ਉਹ ਇਕੱਠੇ ਮਰੀਜ਼ ਆਉਂਦੇ ਨੇ, ਇਕੱਠੇ ਉਹ ਬੰਦੇ ਆਉਂਦੇ ਨੇ। ਇਹਨਾਂ ਸਾਡੇ ਕੋਲ 50,000 ਰੁਪਇਆ ਕੈਸ਼ ਚਾਰਜ ਕੀਤਾ।
ਠੀਕ ਹੈ ਜੀ, ਲਾਪਰਵਾਹੀ।
ਹਾਂਜੀ।
ਅੱਛਾ ਜੀ,
ਫਿਰ ਉਹ ਤੋਂ ਬਾਅਦ ਜਿਹੜਾ ਮੇਰਾ ਉਸ ਤੋਂ ਬਾਅਦ ਮੇਰੇ 12-13 ਦਿਨ ਮੇਰੇ ਉੱਥੇ ICU 'ਚ ਲੱਗੇ ਨੇ। ਚਲੋ ਪੈਸੇ ਦੀ ਸਾਨੂੰ ਗੱਲ ਨਹੀਂ ਹੈਗੀ, ਸਾਨੂੰ ਮੇਨ ਹੈ ਕਿ ਸਾਡਾ ਮਰੀਜ਼ ਦੀ ਮੇਰੇ ਮਾਤਾ ਜੀ ਦੀ ਜਾਨ ਬਚ ਸਕਦੀ ਸੀ।
ਜਾਨ ਹੀ ਬਚਾਉਣ ਗਏ ਸੀ, ਭਾਵ ਮਨੀ ਤਾਂ ਉੱਥੇ ਮਾਇਨੇ ਨਹੀਂ ਰੱਖਦੀ ਨਾ, ਪੈਸਾ ਮਾਇਨੇ ਰੱਖਦਾ।
ਹਾਂਜੀ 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 ਹਾਂਜੀ।
ਪਰ ਸੋਢੀ ਸਾਹਿਬ, ਇੱਕ ਸਵਾਲ ਜ਼ਿਹਨ 'ਚ ਆ ਰਿਹਾ, ਆਮ ਤੌਰ ਤੇ ਡਾਕਟਰਾਂ ਨੇ ਇਹ ਜਿਹੜੀ ਟੀਮ ਬਣਿਆ, ਬੋਰਡ ਬਣਿਆ, ਉਹਨੇ ਸਾਬਤ ਕਰਤਾ ਜੀ ਲਾਪਰਵਾਹੀ ਹੈ ਡਾਕਟਰ ਦੀ, ਜਿਸ ਕਰਕੇ ਅਮਰਜੀਤ ਕੌਰ ਜੀ ਸਵਰਗ ਸਿਧਾਰ ਕੇ ਜਾਨ ਚਲੀ ਗਈ। ਤੇ ਅਕਸਰ ਪੁਲਿਸ ਦੇ ਜਦੋਂ ਕੇਸ ਦਰਜ ਹੋ ਜਾਂਦੇ ਆ ਤੇ ਫਿਰ ਉਹ ਲਾਪਰਵਾਹੀ ਸਾਬਤ ਕਰਨ ਲਈ ਕੋਈ ਪੋਸਟਮਾਰਟਮ ਜਾਂ ਪਤਾ ਲੱਗਿਆ ਬਾਡੀ ਚੋਂ ਨਿਕਲਿਆ ਹੋਣਾ ਸੰਸਕਾਰ ਤੋਂ ਬਾਅਦ ਕੀ ਪਾਇਆ, ਉਹ ਕੁਝ ਪੜਤਾਲ ਉਸ ਲੈਵਲ ਤੇ ਪਹੁੰਚੀ ਹੁਣ ਕਿੱਦਾਂ?
ਨਹੀਂ, ਸਾਨੂੰ ਉਸ ਤਰ੍ਹਾਂ ਪਤਾ ਨਹੀਂ ਸੀਗਾ ਇੰਨਾ ਸਾਨੂੰ ਉਹ ਤੋਂ ਬਾਅਦ।
ਅੱਛਾ,
ਹਾਂ, ਪਰ ਉਹ ਕਹਿੰਦੇ ਕਿ ਉਹ ਇਹਦੀ ਲੋੜ ਨਹੀਂ ਹੁੰਦੀ।
ਠੀਕ ਹੈ,
ਜੋ ਉਹਨਾਂ ਨੇ ਪ੍ਰੂਵ ਕਰਤਾ, ਜੋ ਡਾਕਟਰਾਂ ਨੇ ਇਲਾਜ ਕੀਤਾ, ਉੱਥੇ 10 ਐਕਸਪਰਟ ਜਿਹੜੇ ਹੈਗੇ, 5 ਮੈਡੀਕਲ ਬੋਰਡ ਦੇ ਜਿਹੜੇ ਸੀਨੀਅਰ ਡਾਕਟਰ ਤੇ ਐਕਸਪਰਟ ਦੇ ਵਿਊ ਲੈ ਗਏ ਸਾਰੇ, ਉਹਦੇ ਪ੍ਰੂਵ ਹੋ ਗਿਆ ਸਾਰਾ ਕੁਝ, ਸਾਰਾ ਲਾਪਰ ਸਾਬਤ ਹੋ ਗਈ।
ਹਾਂ ਜੀ ਜੀ, ਠੀਕ ਹੈ, ਲਾਪਰਵਾਹੀ ਸਾਬਤ ਹੋ ਗਈ, ਠੀਕ ਹੈ,
ਹਾਂਜੀ, ਸਾਰਾ ਕੁਝ ਹੋ ਗਿਆ। ਤੇ ਬਾਕੀ ਕਾਲ ਰਿਕਾਰਡਿੰਗ ਹੈਗੀ ਹੈ ਕਿ ਜੇ ਚੋਂ ਗੱਲ ਕਰਦਾ ਪਿਆ ਕੰਪੈਟੀਬਲ ਆ ਤੇ ਬਾਅਦ ਚੋਂ ਮੁੱਕਰਦਾ ਪਿਆ ਕਿ ਮੈਂ ਦਊਂਗਾ ਨਹੀਂ, ਉਹ ਸਾਰੇ ਹਰ ਪ੍ਰੂਫ ਨੇ ਸਾਡੇ ਕੋਲ।
ਠੀਕ ਹੈ, ਠੀਕ ਹੈ, ਬਿਲਕੁਲ ਠੀਕ।
ਇੰਨੇ ਹੀ ਬਹੁਤ ਨੇ ਸਾਨੂੰ, ਹਨਾ।
ਕੀ ਲੱਗਦਾ ਹੁਣ ਚੰਡੀਗੜ੍ਹ ਪੁਲਿਸ ਤੋਂ ਕੀ ਮੰਗ ਕਰਦੇ ਹੋ ਇਨਸਾਫ ਦੀ ਤਲਾਸ਼?
ਦੇਖੋ, ਅਸੀਂ ਤਾਂ ਕਹਿੰਦੇ ਕਿ ਇਹਨਾਂ ਨੂੰ ਜੇਲ੍ਹ ਦੇ ਵਿੱਚ ਹੋਣੇ ਚਾਹੀਦੇ ਦੋਨੋਂ ਜਣੇ, ਇਹ ਪਿਓ ਪੁੱਤ, ਡਾਕਟਰ ਪਰਮਿੰਦਰ ਲੈਂਡਮਾਰਕ ਹਸਪੀਟਲ ਵਾਲਾ ਤੇ ਉਹਦਾ ਬੇਟਾ ਡਾਕਟਰ ਹਰਸਿਮਰਨ।
ਠੀਕ ਹੈ,
ਅਸੀਂ ਚਾਹੁੰਦੇ ਕਿ ਉਹਨਾਂ ਨੂੰ ਜੇਲ੍ਹਾਂ 'ਚ ਸਜ਼ਾ ਹੋਵੇ ਤੇ ਉਹ ਐਕਟ ਦੇ ਵਿੱਚ ਸਜ਼ਾ ਵੀ 304 ਏ ਦਾ ਪਰਚਾ ਦਰਜ ਹੋਇਆ ਇਹਨਾਂ 'ਤੇ, ਤੇ ਸਜ਼ਾ ਵੀ ਬਣਦੀ ਹੈ ਇਹਨਾਂ ਦੀ।
ਬਿਲਕੁਲ ਬਿਲਕੁਲ ਠੀਕ ਹੈ,
ਤੇ ਆਪਾਂ ਤਾਂ ਇਹ ਕਹਿੰਦੇ ਕਿ ਸਜ਼ਾ ਵੀ ਹੋਵੇ ਤੇ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਹੋਵੇ, ਤਾਂ ਕਿ ਕੋਈ ਕਿਸੇ ਨੂੰ ਗੁੰਮਰਾਹ ਨਾ ਕਰ ਸਕਣ ਇਹ।
ਬਿਲਕੁਲ ਠੀਕ ਹੈ। ਲਾਇਸੈਂਸ ਤੁਸੀਂ ਜਿਵੇਂ ਦੱਸਿਆ ਇਹਨਾਂ ਦਾ ਕਰਾਉਣ ਲਈ ਤੁਸੀਂ ਕਹਿੰਦੇ ਉਹ ਵੀ ਮੈਂ ਲੜਾਈ ਲੜਾਂਗਾ ਜੱਦੋ ਜਹਿਦ ਪੰਜਾਬ,
ਬਿਲਕੁਲ ਬਿਲਕੁਲ, ਮੈਂ ਐਪਲੀਕੇਸ਼ਨ ਦੇ ਕੇ ਆਇਆ ਜੀ, ਮੈਂ ਇੱਥੇ ਪੰਜਾਬ ਮੈਡੀਕਲ 'ਚ ਮੈਂ ਯੂਟੀ 'ਚ ਵੀ ਦੇ ਕੇ ਆਇਆ ਤੇ ਉਹ ਤੋਂ ਬਾਅਦ ਮੈਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਤੱਕ ਪਹੁੰਚ ਕਰਾਂਗਾ।
ਹਾਂ, ਪੰਜਾਬ ਮੈਡੀਕਲ ਤੋਂ। ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ, ਇਹ ਹੈਗੀ ਆ ਰਸੀਦ ਲੈਂਡਮਾਰਕ ਦੇ ਆਪਣੇ ਹੱਥ ਦੀ ਲਿਖੀ ਹੋਈ ਆ ਕਿ 120 ਲੈਵਲ ਸੋਡੀਅਮ ਹੈ, ਜੋ ਬਹੁਤ ਡੇਂਜਰਸ ਹੁੰਦਾ ਹੈ। ਇਹਨੇ ਸਿਰਫ ਦਵਾਈ ਲਿਖ ਕੇ ਭੇਜਤਾ ਕਿ ਹਾਂ 3 ਤਰੀਕ ਦੀ ਐਂਟਰੀ ਹੈ, 6 ਤਰੀਕ ਦੀ ਇਹਨੂੰ ਕਿਹਾ ਕਿ 6 ਤਰੀਕ ਨੂੰ ਆ ਜਾਓ।
ਹੈਵੀ ਰਿਸਕ ਕਹਿ ਸਕਦੇ ਹਾਂ। ਠੀਕ ਹੈ,
ਸਾਨੂੰ ਨਾਲ ਹੀ ਭੇਜਤਾ, ਕੋਈ ਐਡਮਿਟ ਦਾ ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ,
ਬਾਕੀ ਇਹ ਸਾਰੇ ਬਿੱਲ ਹੈਗੇ ਨੇ ਜਿਹੜੇ ਜਿਹੜੇ ਅਸੀਂ ਕੀਤੇ ਨੇ।
ਜੀ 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 ਜੀ,
ਇਹ ਉਹਨਾਂ ਦਾ ਇਲਾਜ ਚੱਲਿਆ।
ਬਸ ਇਹਨਾਂ ਨੇ ਇਹੀ ਨਹੀਂ ਲਿਖ ਕੇ ਦਿੱਤਾ ਸੀ ਬੋਡੀ 'ਚ ਕੀ ਪਾਇਆ।
ਹਾਂਜੀ, ਆਹ ਟੈਸਟ ਸੀਗੇ।
ਸੋ ਚੰਡੀਗੜ੍ਹ ਪੁਲਿਸ ਨੇ ਸੈਕਟਰ 34 ਪੁਲਿਸ ਸਟੇਸ਼ਨ 'ਚ FIR ਦਰਜ ਕਰ ਦਿੱਤੀ ਹੈ। FIR number 203, IPC Indian Penal Code ਦੀ ਧਾਰਾ 304A ਦੇ ਤਹਿਤ ਜਿਹੜਾ ਹੈਗਾ ਇਹ FIR ਦਰਜ ਕੀਤੀ ਗਈ ਹੈ। ਡਾਕਟਰ ਪਰਮਿੰਦਰ ਸਿੰਘ, ਉਹਨਾਂ ਦਾ ਕਹਿਣਾ ਕੀ ਹੈ, ਆਪਾਂ ਉਹਨਾਂ ਨਾਲ ਫੋਨ ਤੇ ਗੱਲ ਕਰਾਂਗੇ। ਫੋਨ ਰਿਸੀਵ ਹੁੰਦਾ ਨਹੀਂ ਹੁੰਦਾ।
Dialed is invalid. Please check.
ਔਰ ਜਿਹੜੇ ਕਿ ਡਾਕਟਰ ਹਰਸਿਮਰਨ ਦੇ ਫਾਦਰ ਨੇ, ਚਾਵਲਾ ਨਰਸਿੰਗ ਹੋਮ ਤੇ landmark hospital. Good afternoon, good afternoon doctor ਸਾਹਿਬ।
hello. ਹਾਂਜੀ।
ਮੈਂ ਬਲਜੀਤ ਮਰਵਾਹਾ ਪੱਤਰਕਾਰ ਗੱਲ ਕਰ ਰਿਹਾ ਜੀ, ਮੋਹਾਲੀ ਤੋਂ ਹੀ।
ਹਾਂਜੀ।
ਡਾਕਟਰ ਸਾਹਿਬ, FIR ਹੋਈ ਜੀ ਤੁਹਾਡੇ ਤੇ ਅਮਰਜੀਤ ਕੌਰ ਦੇ ਕੇਸ ਦੇ ਵਿੱਚ ਜੀ, ਜਿਹੜੇ ਐਕਸਪਾਇਰ ਹੋ ਗਏ ਸੀ ਮਾਰਚ ਮਹੀਨੇ 'ਚ।
ਬੈਠ ਕੇ ਗੱਲ ਕਰਾਂਗੇ ਸਰ, ਕੋਈ ਗੱਲ ਨਹੀਂ। ਇਹ ਤਾਂ ਹੁਣ
ਹਸਪੀਟਲ ਹੈਗੇ ਹੋ ਤੁਸੀਂ ਹੁਣ? ਆ ਜਾਈਏ ਤੁਹਾਡੇ ਕੋਲ?
ਨਹੀਂ, ਹਲੇ ਨਹੀਂ, ਮੈਂ ਹੁਣ ਸਰਜਰੀ ਕਰਨ ਜਾ ਰਿਹਾ।
ਅੱਛਾ, ਕਦੋਂ ਹੋਗੇ ਜੀ ਫ੍ਰੀ?
ਮੈਨੂੰ ਟਾਈਮ ਲੱਗੇਗਾ ਸਰ ਥੋੜਾ ਜਿਹਾ।
ਅੱਛਾ ਜੀ।
ਹਾਂਜੀ।
ਤੇ ਵੈਸੇ ਮਤਲਬ ਪੁਲਿਸ ਜਦੋਂ ਤੁਸੀਂ ਬੋਰਡ ਦੇ ਅੱਗੇ ਤੁਸੀਂ ਵੀ ਪੇਸ਼ ਹੋਏ ਹੋਣੇ ਜਦੋਂ ਬੁਲਾਇਆ ਗਿਆ ਹੋਣਾ ਮੈਡੀਕਲ ਬੋਰਡ ਵੱਲੋਂ?
ਸਰ, ਆਪਾਂ ਡਿਸਕਸ ਕਰਾਂਗੇ, ਮੈਂ ਹਾਲੇ ਬਿਜ਼ੀ ਹੈਗਾ, ਸਰਜਰੀ ਕਰਨ ਜਾ ਰਿਹਾ, ਲੇਟ ਹੋ ਜਾਊਂਗਾ। ਓਕੇ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਜੀ। ਸੋ ਕਹਾਣੀ ਦਰਸ਼ਕੋ ਤੁਹਾਡੇ ਸਾਹਮਣੇ ਹੈ। ਆਮ ਤੌਰ ਤੇ ਜਦੋਂ ਬੰਦਾ ਅਕਸਰ ਸਾਡੇ ਮਨ 'ਚ ਹੁੰਦਾ ਯਾਰ ਸਰਕਾਰੀ ਹਸਪਤਾਲ ਹੈ, ਉੱਥੇ ਸੁਵਿਧਾ ਨਹੀਂ ਮਿਲਣੀ, ਉੱਥੇ ਕਿਸੇ ਸਾਧਨਾਂ ਦੀ ਘਾਟ ਹੋਏਗੀ, ਤੇ ਬੰਦਾ ਆਪਣੀ ਕਈ ਵਾਰ ਹੈਸੀਅਤ ਤੋਂ ਵੱਧ ਕੇ ਵੀ ਜਾਂਦਾ ਹੈ ਕਿ ਚਲੋ ਮੇਰੇ ਘਰ ਦੇ ਜੀਅ ਦੀ ਜਾਨ ਬਚ ਜੇ, ਪ੍ਰਾਈਵੇਟ ਹਸਪੀਟਲ ਜਾਂਦਾ ਹੈ। ਪਰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ ਕੀ ਹੋ ਰਿਹਾ ਹੈ, ਇਹਨਾਂ ਦੇ ਮਾਤਾ ਜੀ ਜੇ ਸਵਰਗ ਸਿਧਾਰ ਗਏ ਤਾਂ ਲਾਪਰਵਾਹੀ ਜਿਵੇਂ ਦੱਸਿਆ ਜਾ ਰਿਹਾ, ਡਾਕਟਰ ਪਰਮਿੰਦਰ ਸਿੰਘ ਚਾਵਲਾ ਹਸਪੀਟਲ ਮੋਹਾਲੀ ਤੇ ਲੈਂਡਮਾਰਕ ਉਹਨਾਂ ਦਾ ਹੀ ਹਸਪੀਟਲ ਹੈ, ਉਹਨਾਂ ਦੇ ਬੇਟੇ ਜਿਹੜੇ ਨੇ ਡਾਕਟਰ ਉਹ ਉਹਨੂੰ ਚਲਾ ਰਹੇ ਨੇ। ਪੁਲਿਸ ਨੇ ਵੀ ਇਸ ਤੇ ਮੋਹਰ ਲਾਤੀ ਹੈ, ਡਾਕਟਰਾਂ ਨੇ ਤਾਂ ਮੋਹਰ ਲਾਈ ਲਾਈ ਕਿ ਹਾਂਜੀ ਲਾਪਰਵਾਹੀ ਵਰਤੀ ਤਾਂ ਹੀ ਅਮਰਜੀਤ ਕੌਰ ਉਹਨਾਂ ਦੇ ਸਵਰਗਵਾਸ ਹੋਇਆ। ਹੁਣ ਅੱਗੇ ਕਿੰਨੀ ਕੁ ਛੇਤੀ ਕਾਨੂੰਨੀ ਐਕਸ਼ਨ ਜਿਹੜਾ ਹੈਗਾ ਪੁਲਿਸ ਲੈ ਕੇ ਪੀੜਤ ਪਰਿਵਾਰ ਨੂੰ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਨਸਾਫ ਦਵਾ ਪਾਉਂਦੀ ਹੈ ਨਹੀਂ, ਦੇਖਣਾ ਬਾਕੀ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।